ਉਹ ਗਏ, ਗੱਡੀ 'ਚ ਗਏ ਮੈਨੂੰ ਲੱਗਦਾ। ਹਾਂਜੀ, ਉਹਨਾਂ ਨੇ ਛਕ ਲਿਆ ਪ੍ਰਸ਼ਾਦਾ।
ਹਾਂਜੀ, ਵਧੀਆ ਵਧੀਆ, ਬਹੁਤ ਵਧੀਆ।
ਪ੍ਰੀਤ ਦੀਦੀ, ਇਹ ਜਿਹੜਾ ਇੱਥੇ ਕੁੰਡ ਬਣਿਆ ਹੋਇਆ ਪਾਣੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪੈਰ ਦੀ ਖੜਾਮ ਨਾਲ ਇੱਥੋਂ ਪਾਣੀ, ਉਹ ਪਹਾੜ ਦੇ ਉੱਤੇ ਪੈਰ ਦੀ ਖੜਾਮ ਨਾਲ ਪਾਣੀ ਕੱਢਿਆ ਸੀ। ਉਹ ਝਰਨਾ ਇੱਥੇ ਵਗ ਕੇ ਇੱਥੇ ਹੁੰਦਾ, ਇੱਥੋਂ ਫਿਰ ਜਲ ਭਰ ਕੇ ਲੈ ਕੇ ਜਾਂਦੇ ਸਾਰੇ ਸੰਗਤਾਂ।
ਬਾਬਾ ਜੀ ਜ਼ਰੂਰ ਬੁਲਾਉਣਗੇ, ਐਵੇਂ ਉਦਾਸ ਨਹੀਂ ਹੋਣਾ। ਤੁਹਾਡੇ ਲਈ ਸਪੈਸ਼ਲ ਅਰਦਾਸ ਕਰਕੇ ਆਈ ਹਾਂ ਸੱਚਖੰਡ 'ਚ। ਮੈਨੂੰ ਪਤਾ ਹੈ ਪ੍ਰੀਤ ਦੀਦੀ, ਸੱਚੀ ਮੈਨੂੰ ਪਤਾ ਹੈ। ਮੈਂ ਸਮਝਦੀ ਹਾਂ ਤੁਹਾਡੀ ਫੀਲਿੰਗ ਨੂੰ। ਤੇ ਜ਼ਰੂਰ ਇੱਕ ਦਿਨ ਬਾਬਾ ਜੀ ਜ਼ਰੂਰ ਬੁਲਾਉਣਗੇ।
ਤੂੰ ਸੁਲਤਾਨ ਕਹਾ ਹਉ ਮੀਆਂ, ਤੂੰ ਸੁਲਤਾਨ ਕਹਾ ਹਉ ਮੀਆਂ।
ਹੋ ਗਏ ਦਰਸ਼ਨ ਪ੍ਰੀਤ ਦੀਦੀ?
ਤੂੰ ਕਰ ਹਉ ਬੇਦਾਰਾ, ਤੂੰ
ਚਲੋ ਠੀਕ ਹੈ ਫਿਰ। ਹਾਂਜੀ, ਲਾਓ ਸੋਨੀਆ ਕਨੀ ਹਾਜ਼ਰੀ, ਹੁਣ ਖੁਸ਼ ਹੋ ਜਾਓ। Thank you ਪ੍ਰੀਤ ਦੀਦੀ, thank you, ਬਹੁਤ ਬਹੁਤ ਧੰਨਵਾਦ। ਤੇ ਜਾਓ ਹੁਣ ਤੁਸੀਂ ਸੋਨੀਆ ਦੀ ਲਾਈਵ ਵਿੱਚ ਹਾਜ਼ਰੀ ਭਰੋ, ਹੁਣ ਖੁਸ਼ ਹੋ ਜਾਓ ਇੱਕ ਵਾਰੀ।
ਤੈਨੂੰ ਕਿਹਾ ਸੀ ਗੱਡੀ ਉਤਾਰ ਦੇ।
ਤੇ ਇੱਕ ਦਿਨ ਬਾਬਾ ਜੀ ਜ਼ਰੂਰ ਬੁਲਾਉਣਗੇ ਤੁਹਾਨੂੰ ਵੀ। ਇੱਥੋਂ ਦੇ ਲੋਕਾਂ ਦੀ ਬਹੁਤ ਸ਼ਰਧਾ, ਦੇਖੋ ਸਕੂਲ ਵਾਲੇ ਬੱਚੇ ਇੱਥੋਂ ਦੇ ਦਰਸ਼ਨ ਕਰਨ ਆਈ ਜਾਂਦੇ ਆ। ਦੇਖੋ ਅਲੱਗ-ਅਲੱਗ ਸਕੂਲਾਂ ਦੇ ਸਾਰੇ ਬੱਚੇ ਪਹਿਲਾਂ ਵੀ ਕਾਫੀ ਆਏ ਆ।
ਤੁਝ ਸੰਸਾਰ ਆਦਿ ਤੁਝ ਸੰਸਾਰ ਆਪਣੇ ਪ੍ਰੀਤਮ ਹੋ
ਵੀਰੇ, ਉਹ ਬੀਬੀ ਕੋਲ ਬਹਿ ਜਾ, ਆਂਦੀ ਆ ਮਾਮੀ, ਉਹ ਕੱਪੜੇ ਲੈਣ ਗਈ ਆ।
ਸਾਰੀਆਂ ਬੀਬੀਆਂ ਆ ਗਈਆਂ ਭੂਆ ਜੀ?
ਹਾਂ, ਸਾਰੀਆਂ ਗਈਆਂ।
ਗਈਆਂ?
ਤੁਸੀਂ ਆ ਜਾਇਓ।
ਅੱਛਾ, ਚਲੋ ਫਿਰ।
ਹੋਰ।
ਕੋਈ ਰਹਿ ਤਾਂ ਨਹੀਂ ਗਿਆ ਉੱਥੇ?
ਮੈਂ ਉਹੀ ਤਾਂ ਵੇਖੀ ਜਾਂਦਾ।
ਵੇਖ ਲਓ। ਚਲੋ ਪ੍ਰੀਤ ਦੀਦੀ, ਠੀਕ ਹੈ, ਮੈਂ ਬੰਦ ਕਰਨ ਲੱਗੀ ਹਾਂ ਲਾਈਵ। ਫਿਰ ਸੋਨੀਆ ਨੇ ਐਵੇਂ ਮਨ ਚ ਜਾਊਗੀ ਵੀ ਰਵਿੰਦਰ ਨੇ ਜਾਣ ਕੇ ਲਾ ਲਈ ਹੋਊਗੀ। ਬੰਦ ਕਰ ਦਿੰਦੇ ਆਪਾਂ, ਠੀਕ ਹੈ। ਸੰਗਤ ਹੀ ਬਹੁਤ ਜੁੜੀ ਜਾਂਦੀ ਆ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ।
ਲੁਗੜਾ ਕਿਉਂ ਕਰਤਾ
ਰੱਖਾ ਤਾਂ।
बेटा, कौन से स्कूल में पढ़ते हो? कौन सा स्कूल है? स्कूल का नाम क्या है?
KGB, KGPV.
यहीं पे ही है?
KGPV.
Okay.
ਭੈਣੇ, ਗੱਡੀ ਆਪਣੀ ਤੁਹਾਡੇ ਹੈ ਨਹੀਂ ਉਧਰ।
ਇਹ ਆਪਣੀ ਨਹੀਂ।
ਨਹੀਂ, ਇਹ, ਤੁਸੀਂ ਉਹ ਗੱਡੀ 'ਚ ਆ ਮੇਰਾ ਖਿਆਲ।
ਚਲੋ ਠੀਕ ਹੈ, ਬਾਏ ਦੀਦੀ, ਪ੍ਰੀਤ ਦੀਦੀ।